ਦੁਨੀਆ ਦੇ ਵਿੱਚ ਰੱਖ ਫਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ, ਤੁਰ ਜਾਈਏ ਤਾਂ ਰੋਣ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ, ਦਿਲ ਉਥੇ ਦਈਏ ਜਿੱਥੇ ਅਗਲਾ ਕਦਰ ਪਛਾਣੇ, ਉਹ ਜਿੱਥੇ ਅਗਲਾ ਕਦਰ ਪਛਾਣੇ। ਮਿੱਟੀ ਨਾ ਫਰੋਲ ਫਰੀਦਾ, ਯਾਰ ਗਵਾਚੇ ਨਹੀਂ ਲੱਭਦੇ। ਫਰੀਦਾ ਤੂੰ ਬੁਲਬੁਲਾ ਪਾਣੀ ਦਾ, ਐ ਤੇਰੀ ਔਕਾਤ। ਜਿਸ ਘਰ ਮੌਜਾਂ ਮਾਣੀਆਂ, ਰਹਿਣ ਨਾ ਦਿੰਦੇ ਰਾਤ, ਰਹਿਣ ਨਾ ਦਿੰਦੇ ਰਾਤ। ਫਰੀਦਾ ਮੌਤ ਨਾਲੋਂ ਭੁੱਖ ਬੁਰੀ, ਰਾਤ ਨੂੰ ਖਾਧੀ ਸੁਬ੍ਹਾ ਫੇਰ ਖੜ੍ਹੀ। ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਘਰ ਘਰ ਲੱਗੀ ਅੱਗ। ਤੂੰ ਸਮਝਿਆ ਮੈਂ ਦੁਖੀ ਆਂ, ਇੱਥੇ ਦੁਖੀ ਸਾਰਾ ਜੱਗ, ਇੱਥੇ ਦੁਖੀ ਸਾਰਾ ਜੱਗ। ਉੱਠ ਫਰੀਦਾ ਸੁੱਤਿਆ ਤੇ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ, ਤੇਰੀ ਡਾਢੇ ਨਾਲ ਪ੍ਰੀਤ। ਤਨ ਹੱਡੀ ਵਿੱਚ ਹਿਜਰ ਮਸਾਲਾ, ਉਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ ਮੈਂ ਤਾਂ ਮਰ ਗਈ ਆਂ, ਤੈਨੂੰ ਹਜੇ ਸਵਾਦ ਨਾ ਆਇਆ, ਉਹ ਤੈਨੂੰ ਹਜੇ ਸਵਾਦ ਨਾ ਆਇਆ। ਤੂੰ ਕੀ ਜਾਣੇ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਏ। ਤੈਨੂੰ ਸਾਡੇ ਵਰਗੇ ਨਹੀਂ ਚੜ੍ਹਨੀ, ਅਸਾਂ ਯਾਰ ਦੀ ਅੱਖ ਚੋਂ ਪੀਤੀ ਏ। ਵਿੱਚ ਦਰਵੇਸ਼ਾਂ ਮੰਦਰ ਮਸਜਿਦ, ਰੁਲ ਗਿਆ ਤੇਰਾ ਲਾਲ ਨੀ ਮਾਏ। ਗਲੀਆਂ ਸੁੰਜੀਆਂ ਉੱਜੜ ਦਿਸਣ, ਮੈਕੋ ਵਿਹੜਾ ਖਾਣ ਨੂੰ ਆਵੇ। ਯਾਰ ਫਰੀਦਾ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ। ਤਕਦੀਰ ਵਰਕਾ ਖਾਲੀ ਏ ਤੇ ਭਰਿਆ ਹੱਥ ਲਕੀਰਾਂ ਨਾਲ। ਲੋਕੀ ਆਖਣ ਹੱਸਦੀ ਰਹਿੰਦੀ, ਉਹ ਕੀ ਜਾਣਨ ਕੀ ਕੁਝ ਸਹਿੰਦੀ। ਰੱਬਾ।